ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮਿਤੀ 29/6/2025। ਇਹ ਮੈਂ ਤਰੀਕ ਤਾਂ ਬੋਲ ਰਿਹਾ, ਜਿਹੜੀ ਮੈਂ ਪਹਿਲਾਂ ਇੱਕ ਵੀਡੀਓ ਪਾਈ ਸੀਗੀ, ਉਹਦੇ ਵਿੱਚ ਕੁਛ ਲੋਕਾਂ ਨੇ ਕਮੈਂਟ ਕੀਤਾ ਸੀ ਕਿ ਪੁਰਾਣੀ ਵੀਡੀਓ ਆ। ਮੈਂ ਕਿਹਾ ਚਲੋ ਵਿੱਚ ਮੈਂਸ਼ਨ ਕਰ ਦਿੰਦੇ ਆ ਡੇਟ ਔਰ ਟਾਈਮ ਤਾਂ ਸਵੇਰ ਦਾ ਹੀ ਆ, ਬਲਾਚੌਰ ਸਿਟੀ। ਸੋ ਅੱਜ ਫੇਰ ਪਾਣੀ ਉਸੇ ਤਰ੍ਹਾਂ ਆ ਰਿਹਾ। ਪਾਣੀ ਦੀ ਜਿਹੜੀ ਸਪੀਡ ਆ ਬਹੁਤ ਜ਼ਿਆਦਾ ਤੇਜ਼। ਔਰ ਪੈਰ ਜਿਹੜੇ ਚੱਕ ਹੋ ਰਹੇ ਆ। ਇਹ ਬਲਾਚੌਰ ਦਾ ਜਿਹੜਾ ਇਹ, ਮੈਂ ਕਿਸੇ ਸਰਕਾਰ ਦੇ ਖਿਲਾਫ ਨਹੀਂ ਇਹ ਵੀਡੀਓ ਪਾ ਰਿਹਾ, ਇਹ ਤਾਂ ਵੈਸੇ ਬਰਸਾਤੀ ਪਾਣੀ ਆ, ਇਹ ਗਲੀਆਂ ਦੇ ਉੱਪਰ ਆਉਂਦਾ ਹੁੰਦਾ। ਇਹ ਚਲੋ ਨਾਲੀਆਂ ਦੇ ਵਿੱਚ ਤਾਂ ਆਉਣਾ ਵੀ ਨਹੀਂ ਇੰਨਾ, ਕਿਉਂਕਿ ਮੀਂਹ ਬਹੁਤ ਜ਼ਿਆਦਾ ਪਿਆ ਬਲਾਚੌਰ ਦੇ ਵਿੱਚ। ਔਰ ਇਹਦਾ ਹੱਲ ਵੀ ਨਹੀਂ ਹੁੰਦਾ ਕੋਈ ਵੀ, ਕਿਉਂਕਿ ਮੀਂਹ ਦਾ ਜਿਹੜਾ ਪਾਣੀ ਆ ਉਹ ਇਸੇ ਤਰ੍ਹਾਂ ਗਲੀਆਂ ਦੇ ਵਿੱਚ ਹੀ ਆਉਂਦਾ ਹੁੰਦਾ ਆ। ਸੋ ਇਹ ਹੈ ਜੀ ਬਲਾਚੌਰ ਦੇ ਹਾਲਾਤ, ਜਿਹੜੇ ਪਾਣੀ ਬਹੁਤ ਜ਼ਿਆਦਾ ਆ। ਸਪੀਡ ਬਹੁਤ ਆ ਜੀ ਪਾਣੀ ਦੀ। ਬਹੁਤ ਜ਼ਿਆਦਾ ਇੱਦਾਂ ਲੱਗਦਾ ਹੋਣਾ ਤੁਹਾਨੂੰ ਕਈਆਂ ਤੋਂ ਵੀ ਪਤਾ ਨਹੀਂ ਕਿਸੇ ਦਰਿਆ ਦੀ ਆ, ਪਰ ਮੈਂ ਦੱਸਣਾ ਚਾਹੁੰਦਾ ਕਿ ਸਾਡੇ ਘਰ ਦੇ ਸਾਹਮਣੇ ਦੀ ਆ। ਇਹ ਟੀਚਰ ਕਲੋਨੀ ਨੂੰ ਜਾ ਰਿਹਾ ਰਸਤਾ, ਔਰ ਇਹ ਮੀਂਹ ਤੇ ਲਗਭਗ ਜਦੋਂ ਹਟਣਾ ਆ ਤਾਂ ਅੱਧੇ ਘੰਟੇ ਦੇ ਵਿੱਚ ਸਾਫ਼ ਵੀ ਹੋ ਜਾਂਦਾ ਆ। ਜ਼ਰੂਰੀ ਨਹੀਂ ਕਿ ਇੱਦਾਂ ਹੀ ਚੱਲੀ ਜਾਣਾ ਇਹ, ਅੱਧੇ ਘੰਟੇ ਦੇ ਵਿੱਚ ਬਿਲਕੁਲ ਸਾਫ਼ ਪਾਣੀ, ਗਲੀ ਸਾਫ਼ ਹੋ ਜਾਂਦੀ ਹੈ ਜਾਣੀ। ਪਰ ਜਦੋਂ ਪਾਣੀ ਆਉਂਦਾ ਤਾਂ ਫਿਰ ਆਉਂਦਾ ਬਹੁਤ ਜ਼ਿਆਦਾ, ਇਹਦੇ ਚੋਂ ਲੰਘ ਨਹੀਂ ਹੋ ਸਕਦਾ, ਨਾ ਕੋਈ ਗੱਡੀ ਲੰਘ ਸਕਦੀ ਆ। ਜੇ ਕੋਈ ਲੰਘੂਗਾ ਤਾਂ ਕੁਛ ਨਾ ਕੁਛ ਉਹਦਾ ਟੁੱਟ ਜਾਏਗਾ, ਬੰਪਰ ਵਗੈਰਾ, ਔਰ ਪੈਦਲ ਤਾਂ ਲੰਘ ਹੀ ਨਹੀਂ ਹੁੰਦਾ।